ਇਹ ਲੱਕੜ ਰੂਪੀ ਕੋਈ ਚੀਜ਼ ਰੱਖੀ ਹੋਈ ਹੈ ਤੇ ਇਹ ਪਾਊਡਰ ਵੀ ਹੈ ਕਿਸੇ ਚੀਜ਼ ਦਾ ਰੱਖਿਆ ਹੋਇਆ, ਜਿਹੜਾ ਕਿ PCOD ਦਾ ਨਾਮੋ ਨਿਸ਼ਾਨ, PCOD ਦਾ ਡਰ ਤੁਹਾਡੇ ਦਿਲ ਦੇ ਵਿੱਚੋਂ ਕੱਢ ਸਕਦੀ ਹੈ।
ਇੱਕ ਗਲਾਸ ਤੁਹਾਡੀ PCOD ਨੂੰ ਕੰਟਰੋਲ ਕਰੇਗਾ। ਇੱਕ ਗਲਾਸ PCOD ਦੇ ਕਾਰਨ ਸਟ੍ਰੈਸ ਆ ਰਿਹਾ, ਉਹਨੂੰ ਕੰਟਰੋਲ ਕਰੇਗਾ। ਇੱਕ ਗਲਾਸ ਡਾਈਜੈਸ਼ਨ ਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਹਾਰਮੋਨਸ ਅਨਬੈਲੈਂਸ ਨੇ, ਬੈਲੈਂਸ ਕਰੇਗਾ। ਇੱਕ ਗਲਾਸ ਅਗਰ ਨੀਂਦ ਦੀ ਸਮੱਸਿਆ ਵਾ, ਉਹਨੂੰ ਸਹੀ ਕਰੇਗਾ। ਔਰ ਲਾਸਟ ਤੇ ਇੱਕ ਗਲਾਸ ਜਿੰਨੀਆਂ ਵੀ ਡਿਸੀਜ਼ ਹਾਰਮੋਨਸ ਰਿਲੇਟਡ ਔਰ PCOD ਦੇ ਰਿਲੇਟਡ ਆ ਰਹੀਆਂ ਨੇ, ਉਹਨਾਂ ਨੂੰ ਸਹੀ ਕਰਨ ਦੀ ਸ਼ਕਤੀ ਰੱਖਦਾ।
ਸਰ, ਮੈਨੂੰ PCOD problem ਸੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਪੇਨ ਮਹਿਸੂਸ ਹੁੰਦੀ ਸੀ ਬਈ ਜਦੋਂ ਵੀ ਮੈਂ ਕੋਈ ਕੰਮ ਕਰਨਾ, ਮੇਰੀ ਫੁੱਲ ਬੋਡੀ ਪੇਨ ਕਰਦੀ ਸੀ ਔਰ ਮੈਂ ਜਦੋਂ ਵੀ ਕੋਈ ਕੰਮ ਕਰਨਾ, ਮੈਂ ਟਾਇਰਡ ਫੀਲ ਕਰਨਾ ਬਹੁਤ ਹੀ ਜ਼ਿਆਦਾ, ਮੇਰਾ ਮਨ ਖਿਝਿਆ ਜਿਹਾ ਰਹਿਣਾ। ਉਹਦੇ ਨਾਲ ਮੇਰਾ ਕਾਫੀ ਪਹਿਲਾਂ ਤੋਂ ਮੇਰਾ ਖੂਨ ਵੀ ਬਹੁਤ ਘੱਟ ਸੀ, ਬਹੁਤ ਹੀ ਜ਼ਿਆਦਾ, 5-6 ਗ੍ਰਾਮ ਖੂਨ ਸੀ।
PCOD ਦੀ ਤੁਹਾਨੂੰ ਦਿੱਕਤ ਆਈ, ਕਿਸੇ ਹੋਰ ਡਾਕਟਰ ਨੂੰ ਨਹੀਂ ਦਿਖਾਇਆ?
ਤਿੰਨ ਚਾਰ ਡਾਕਟਰ ਨੂੰ ਦਿਖਾਇਆ, ਬਟ ਉਹਨਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਇੱਦਾਂ ਵਹਿਮ ਪਾ ਦਿੱਤਾ ਵੀ ਤੇਰੇ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੈ, ਗੰਢਾਂ ਹੈ ਤੇਰੇ। ਜਦੋਂ ਨਾਗੀ ਸਰ ਨੂੰ ਮੈਂ ਆਪਣੀ ਰਿਪੋਰਟ ਦਿਖਾਈ, ਨਾਗੀ ਸਰ ਕਹਿੰਦੇ ਮੈਨੂੰ, ਕਹਿੰਦੇ ਤੂੰ ਚਿੰਤਾ ਨਾ ਲੈ, ਕਹਿੰਦੇ ਇੱਦਾਂ ਕੋਈ ਕੁਛ ਨਹੀਂ ਹੁੰਦਾ ਤੈਨੂੰ, ਕਹਿੰਦੇ ਜਿੰਨੀ ਦੇਰ ਤੱਕ ਮੈਂ ਬੈਠਾ ਉਨੀ ਦੇਰ ਤੱਕ ਤੈਨੂੰ ਕੁਛ ਨਹੀਂ ਹੁੰਦਾ।
ਜਦੋਂ ਇਸ ਟਾਈਮ ਤੁਹਾਨੂੰ ਬਹੁਤ ਭਿਆਨਕ ਦਰਦ ਹੋ ਰਿਹਾ ਤਾਂ ਤੁਸੀਂ 35 ਤੋਂ 40 ਡਿਗਰੀ ਪਾਣੀ ਗਰਮ ਕਰ ਲਓ। 35 ਤੋਂ 40 ਡਿਗਰੀ ਪਾਣੀ ਗਰਮ ਕਰਕੇ ਆਪਣੇ ਹੱਥ ਡੁਬੋਵੋ। ਹੱਥ ਡੁਬੋਂਦਿਆਂ ਸਾਰ ਵਿਦਨ 5 ਮਿੰਟ ਦੇ ਵਿੱਚ ਵਿੱਚ ਤੁਹਾਡਾ ਦਰਦ ਠੀਕ।
ਵੱਡੀ ਗੱਲ ਤਾਂ ਇਹ ਵੀ ਜਦ ਸਾਡੀ ਭੈਣ ਨੂੰ ਕਿਸੇ ਨੂੰ PCOD ਦੀ ਦਿੱਕਤ ਆ ਗਈ, ਰਸੌਲੀ ਆ ਗਈਆਂ, ਗੰਢਾਂ ਆ ਗਈਆਂ, ਉਹ ਡਾਕਟਰ ਕੋਲ ਜਾਂਦੀ ਹੈ। ਡਾਕਟਰ ਉਹਨੂੰ ਕਹਿੰਦਾ ਜੀ ਫਟਾਫਟ ਆਪਰੇਸ਼ਨ ਕਰਾ ਕੇ ਬੱਚੇਦਾਨੀ ਕਢਾ ਦਿਓ, ਨਹੀਂ ਤਾਂ ਫਿਰ ਇਹ ਕੈਂਸਰ ਬਣ ਸਕਦਾ।
ਜਿਸ ਨੇ ਇਹਨੂੰ ਰਿਮੂਵ ਕਰਾ ਲਿਆ, ਉਦੋਂ ਬਾਅਦ ਚ ਇੱਕ ਨਹੀਂ, 8 ਤੋਂ 10 ਨਹੀਂ, 10 ਤੋਂ 15 ਡਾਕਟਰਾਂ ਕੋਲ ਜਾਣਾ ਪਏਗਾ। ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ। ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਕੋਲ ਇਹਦਾ ਤੁਹਾਡਾ ਬਹੁਤ ਵਧੀਆ ਹੱਲ ਆ।
ਕਿੰਨੇ ਕੁ ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ?
ਆਫਟਰ 15 ਡੇ ਤੋਂ ਹੀ ਮੈਨੂੰ ਫਰਕ ਲੱਗਣ ਲੱਗ ਗਿਆ ਸਰ। ਸਰ, ਮੈਂ ਐਕਟਿਵ ਫੀਲ ਕੀਤਾ ਆਪਣੇ ਆਪ ਨੂੰ, ਡੇ ਬਾਈ ਡੇ ਅਸਰ ਦਿਖਣ ਲੱਗਾ। ਮੇਰਾ 8 ਗ੍ਰਾਮ ਖੂਨ ਹੋ ਗਿਆ।
ਤੁਸੀਂ ਕੀ ਕਰਨਾ ਵਾ, ਇੱਕ ਗਲਾਸ ਗਰਮ ਪਾਣੀ ਕਰਨਾ ਵਾ, ਉਹਦੇ ਵਿੱਚ ਅੱਧਾ ਚਮਚ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਉਸ ਤੋਂ ਬਾਅਦ ਉਹਨੂੰ ਪੀ ਲੈਣਾ। ਸਿੰਪਲ ਸਾਦਾ ਤਰੀਕਾ ਵਾ ਜੀ। ਔਰ ਇਹ ਨੁਸਖਾ ਅਪਣਾਉਂਦਿਆਂ ਸਾਰ ਤੁਹਾਨੂੰ ਕੁਛ ਕੁ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਜਿਹੜਾ ਆਉਣਾ ਸ਼ੁਰੂ ਹੋ ਜਾਏਗਾ।
ਸਾਡੀ ਭੈਣ ਨੂੰ ਕਿਵੇਂ ਪਤਾ ਲੱਗੇ ਜਿਹੜੀ ਇਸ ਵੇਲੇ ਵੀਡੀਓ ਦੇਖ ਰਹੀ ਹੈ ਕਿ ਹੋ ਸਕਦਾ ਹੈ ਮੈਨੂੰ ਜਿਹੜੀ ਹੁਣ PCOD ਦੀ ਦਿੱਕਤ ਆ ਗਈ ਹੋਵੇ, ਉਹ ਕਿਵੇਂ ਪਹਿਚਾਣ ਕਰੇ?
ਅਗਰ ਤੁਹਾਡਾ ਸਰੀਰ ਕਮਜ਼ੋਰੀ ਵਾਲੇ ਪਾਸੇ ਜਾ ਰਿਹਾ ਵਾ ਤਾਂ ਤੁਸੀਂ PCOD ਦੇ ਸ਼ਿਕਾਰ ਹੋ ਰਹੇ ਹੋ। ਅਗਰ ਤੁਹਾਨੂੰ ਭੁੱਖ ਲੱਗਣੀ ਘਟ ਗਈ ਆ ਤਾਂ ਤੁਸੀਂ PCOD ਦੇ ਸ਼ਿਕਾਰ ਹੋ ਰਹੇ ਹੋ। ਅਗਰ ਤੁਹਾਡੀ ਨੀਂਦ ਵੀ ਡਿਸਟਰਬ ਹੋ ਗਈ ਆ ਤਾਂ ਤੁਸੀਂ PCOD ਵੱਲ ਜਾ ਰਹੇ ਹੋ। ਅਗਰ ਤੁਸੀਂ ਸਟ੍ਰੈਸ ਵਾਲੇ ਪਾਸੇ, ਡਿਪਰੈਸ਼ਨ ਵਾਲੇ ਪਾਸੇ, ਮੈਨੀਆ ਵਾਲੇ ਪਾਸੇ ਜਾ ਰਹੇ ਹੋ ਤਾਂ ਤੁਸੀਂ PCOD ਦੇ ਸ਼ਿਕਾਰ ਹੋ।
ਜਦੋਂ ਮੈਂਸੀ ਸਰਕਲ ਚੱਲ ਰਿਹਾ, ਖਾਸ ਕਰਕੇ ਉਹਨਾਂ ਦਿਨਾਂ 'ਚ ਰਾਤ ਨੂੰ ਦੁੱਧ ਨਹੀਂ ਪੀਣਾ, ਉਹ ਬੰਦ ਕਰਨਾ ਪਏਗਾ।
PCOD ਦਾ ਨਾਮ ਜ਼ੁਬਾਨ ਦੇ ਉੱਤੇ ਆਉਂਦੇ ਹੀ ਬਹੁਤ ਸਾਰੀਆਂ ਸਾਡੀਆਂ ਭੈਣਾਂ ਡਰ ਜਾਂਦੀਆਂ ਨੇ, ਕੰਬ ਜਾਂਦੀਆਂ ਨੇ। ਅਜਿਹੇ ਦੇ ਵਿੱਚ ਉਹ ਕੀ ਕਰਨ? ਅੱਜ ਤੁਹਾਡੇ ਨਾਲ ਅਸੀਂ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਸ਼ੇਅਰ ਕਰਨ ਲੱਗੇ ਹਾਂ, ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਅੰਦਰੋਂ, ਦਿਲ ਦੇ ਵਿੱਚੋਂ PCOD ਦਾ ਡਰ ਹਮੇਸ਼ਾ ਵਾਸਤੇ ਖਤਮ ਕਰ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਨਾਗੀ ਕਰਨ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ, ਡਾਕਟਰ ਕਰਨ ਕਟਾਰੀਆ, ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਸ਼ੁਰੂਆਤ ਅਸੀਂ ਹਮੇਸ਼ਾ ਦੀ ਤਰ੍ਹਾਂ ਨਾਗੀ ਸਾਹਿਬ ਤੋਂ ਕਰਦੇ ਹਾਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਬਿਲਕੁਲ ਜੀ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ ਔਰ ਜਿਨ੍ਹਾਂ ਸਾਨੂੰ ਇੱਕ ਵਾਰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਸ ਸਰੋਤਿਆਂ ਦਾ ਜਿਹੜੇ ਸਾਡੇ ਵੀਡੀਓ ਨੂੰ ਸੁਣ ਕੇ, ਉਸ ਨੁਸਖਿਆਂ ਨੂੰ ਦੇਖ ਕੇ ਘਰ ਦੇ ਵਿੱਚ ਵਰਤ ਰਹੇ, ਬਾਖੂਬੀ ਫਾਇਦਾ ਲੈ ਰਹੇ ਆ।
ਜੀ ਜੀ। ਅੱਛਾ ਨਾਗੀ ਸਾਹਿਬ, ਜਿਵੇਂ ਹੀ ਸਾਡੀ ਭੈਣ ਨੂੰ ਪ੍ਰੋਬਲਮ ਹੁੰਦੀ ਹੈ PCOD ਦੀ, PCOS ਦੀ, ਰਸੌਲੀਆਂ, ਗੰਢਾਂ ਬੱਚੇਦਾਨੀ ਦੇ ਵਿੱਚ ਜਦੋਂ ਆ ਜਾਂਦੀਆਂ ਨੇ, ਡਾਕਟਰ ਕਿਉਂ ਡਰਾ ਦਿੰਦੇ ਨੇ? ਇੰਨਾ ਡਰਨ ਵਾਲੀ ਗੱਲ ਹੈ?
ਬਿਲਕੁਲ, ਸਭ ਤੋਂ ਪਹਿਲਾਂ PCOD ਦੀ ਪ੍ਰੋਬਲਮ ਦੇ ਵਿੱਚ ਡਰਨ ਦੀ ਲੋੜ ਨਹੀਂ ਆ। ਹੁਣ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਇਹਨੂੰ ਸਕੈਨ ਕਰਾਉਂਦੇ ਆ, ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਕਹਿੰਦੇ ਵੀ PCOD ਆਈ ਹੈ, ਪਰ PCOD ਪਹਿਲਾਂ ਹੈ ਕਿ ਉਹਦੇ ਬਾਰੇ ਸਮਝਣਾ ਪਏਗਾ। ਪੋਲੀਸਿਸਟਿਕ ਡਿਸੀਜ਼, ਓਵਰੀ ਡਿਸੀਜ਼, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਅੱਜ। ਦੇਖੋ, ਸਾਡੀ ਬਾਡੀ ਦੇ ਵਿੱਚ ਹਰ ਮੰਥ ਐਗ ਬਣਦੇ ਆ, ਫੁੱਟਦੇ ਆ, ਬਣਦੇ ਆ, ਫੁੱਟਦੇ ਆ। ਹੁਣ ਇਸ ਤਰ੍ਹਾਂ PCOD ਵਿੱਚ ਕੀ ਹੁੰਦਾ ਹੈ, ਕਿਉਂਕਿ ਜਦੋਂ ਇਹ ਐਗ ਦੀ ਮਾਤਰਾ ਵਧਣ ਲੱਗ ਪੈਂਦੀ ਹੈ, ਜ਼ਿਆਦਾ ਬਣਨ ਲੱਗ ਪੈਂਦੇ ਆ। ਹੁਣ ਜਦੋਂ ਜ਼ਿਆਦਾ ਬਣ ਕੇ ਕੁਝ
ਮਤਲਬ ਇੱਕ ਮਿਕਦਾਰ ਤੋਂ ਜ਼ਿਆਦਾ ਜਦੋਂ ਆਂਡੇ ਬੱਚੇਦਾਨੀ ਦੇ ਵਿੱਚ ਬਣਨ ਲੱਗ ਗਏ,
ਬਣਨ ਲੱਗ ਪੈਣਗੇ। ਹੁਣ ਉਹ ਜਦੋਂ ਜ਼ਿਆਦਾ ਬਣ, ਕੁਛ ਤਾਂ ਉਹ ਫੁੱਟ ਗਏ, ਜਿਹੜੇ ਨਹੀਂ ਫੁੱਟਣਗੇ, ਜਿਹੜੇ ਵਿੱਚ ਉਸ ਤਰ੍ਹਾਂ ਰਹਿਣਗੇ, ਉਹ ਹੌਲੀ ਹੌਲੀ ਸਿਸਟ ਦਾ ਰੂਪ ਧਾਰਨ ਕਰਨਗੇ। ਪਰ ਕਈ ਪਰਿਵਾਰ ਇੱਥੇ ਗਲਤੀ ਕਰ ਲੈਂਦੇ ਆ। ਗਲਤੀ ਕੀ ਕਰ ਲੈਂਦੇ ਆ, ਉਹਨਾਂ ਦਾ ਕੋਈ ਸਮਾਂ ਹੁੰਦਾ, ਪ੍ਰੋਸੈਸ ਹੁੰਦਾ ਕਿ ਉਹਨਾਂ ਹੌਲੀ ਹੌਲੀ ਫੁੱਟਣਾ, ਆਪਣੇ ਆਪ ਖਤਮ ਹੋਣਾ, ਪਰ ਸਮਾਂ ਪਾ ਕੇ।
ਆਪਣੇ ਆਪ ਹੀ ਖਤਮ ਹੋ ਜਾਣਾ ਸਮਾਂ ਪਾ ਕੇ।
ਕਈ ਵਾਰੀ ਕੀ ਹੁੰਦਾ, ਮੰਨ ਲਓ ਕਿ ਪ੍ਰੋਬਲਮ ਇਸ ਤਰ੍ਹਾਂ ਦੀ ਆਈ, ਡਾਕਟਰ ਕੋਲ ਚਲੇ ਗਏ, ਉਹਨੇ ਕਿਹਾ ਸਕੈਨ ਕਰਾਓ। ਸਕੈਨ ਕਰਾਈ, ਉਹਦੇ ਵਿੱਚ ਉਹ ਜਿਹੜੇ ਐਗ ਸੀ ਉਹ ਸਿਸਟ ਰੂਪ ਚ ਉਹਨਾਂ ਨੂੰ ਨਜ਼ਰ ਆ ਗਏ। ਹੁਣ ਉਸ ਤੋਂ ਬਾਅਦ ਮੈਡੀਸਨ ਸ਼ੁਰੂ ਹੋ ਗਈ ਸਿਸਟ ਦੀ, ਪਰ ਉਹ ਤਾਂ ਐਗ ਸੀ, ਉਹਨਾਂ ਨੇ ਆਪਣੇ ਆਪ ਫੁੱਟ ਜਾਣਾ ਸੀ, ਪਰ ਜਦੋਂ ਉਹ ਸਿਸਟ ਦੀ ਮੈਡੀਸਨ ਨਾਲ ਸ਼ੁਰੂ ਕਰਕੇ ਉਹਦੇ ਨਾਲ ਐਕਸਟਰਾ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਜਾਂਦੇ ਆ। ਔਰ ਮੈਂ ਦੂਸਰੀ ਗੱਲ ਕਰਾਂ, ਇੱਕ ਬਾਡੀ ਦਾ ਸਿੰਡਰਮ ਆ, ਇਹ ਹਰ ਦੂਜੇ ਤੀਜੇ ਨੂੰ ਹੈ ਆ, ਇਹਦੀ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ।
ਠੀਕ ਹੈ,
ਹਾਂ, ਪ੍ਰੋਬਲਮ ਕਿੱਥੇ ਆ ਰਹੀ? ਸਾਡਾ ਲਾਈਫ ਸਟਾਈਲ, ਜ਼ਿਆਦਾ ਸਿਟਿੰਗ ਜੌਬ, ਦੂਜੇ ਨੰਬਰ ਤੇ ਜੰਕ ਫੂਡ ਜ਼ਿਆਦਾ ਅਸੀਂ ਮਾਰਕੀਟ ਦਾ ਜਦੋਂ ਲੈ ਰਹੇ ਹਾਂ, ਉਹਦੇ ਕਰਕੇ ਸਮੱਸਿਆ ਜ਼ਿਆਦਾ।
ਠੀਕ ਹੈ।
ਤੁਸੀਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਆਪਦਾ ਲਾਈਫ ਸਟਾਈਲ ਚੇਂਜ ਕਰਨਾ, ਉਹ ਆਪਾਂ ਅੱਗੇ ਦੱਸਾਂਗੇ ਜਾ ਕੇ।
ਜੀ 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 ਜੀ, ਸਾਰੀ ਗੱਲ ਤੁਹਾਡੇ ਨਾਲ ਅਸੀਂ ਕਰਾਂਗੇ। ਨੁਸਖਾ ਫਾਰਮੂਲਾ ਵੀ ਤੁਸੀਂ ਦੇਖੋ, ਇਹ ਲੱਕੜ ਰੂਪੀ ਕੋਈ ਚੀਜ਼ ਰੱਖੀ ਹੋਈ ਹੈ। ਇਹ ਲੱਕੜ ਹਰ ਘਰ ਦੇ ਵਿੱਚ ਅਕਸਰ ਮੌਜੂਦ ਰਹਿੰਦੀ ਹੈ ਤੇ ਇਹ ਪਾਊਡਰ ਵੀ ਹੈ ਕਿਸੇ ਚੀਜ਼ ਦਾ ਰੱਖਿਆ ਹੋਇਆ। ਇਹ ਵੀ ਸਮਝਾਂਗੇ ਕਿਸ ਚੀਜ਼ ਦਾ ਪਾਊਡਰ ਹੈਗਾ ਜਿਹੜਾ ਕਿ PCOD ਦਾ ਨਾਮੋ ਨਿਸ਼ਾਨ, PCOD ਦਾ ਡਰ ਤੁਹਾਡੇ ਦਿਲ ਦੇ ਵਿੱਚੋਂ ਕੱਢ ਸਕਦੀ ਹੈ।
ਬਹੁਤ ਬਹੁਤ ਸਵਾਗਤ ਹੈ ਕਰਨ ਜੀ ਤੁਹਾਡਾ ਵੀ ਇੱਕ ਵਾਰ ਫੇਰ ਡਾਕਟਰ ਸਾਹਿਬ।
ਧੰਨਵਾਦ ਜੀ ਹਕੀਕਤ ਟੀਵੀ ਦੇ ਪੰਜਾਬੀ ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ ਅਸੀਂ ਲੈ ਕੇ ਆਏ ਹਾਂ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਅੱਛਾ, ਜਿਸ ਤਰੀਕੇ ਨਾਲ ਡਾਕਟਰ ਨਾਗੀ ਨੇ ਦੱਸਿਆ ਕਿ ਇਹ ਪੋਲੀਸਿਸਟਿਕ ਓਵਰੀ ਡਿਜ਼ੀਜ਼ ਜਿਹੜੇ PCOD ਹੁੰਦੀ ਹੈ, ਇਹ ਹੁੰਦੀ ਕਿਵੇਂ ਹੈ, ਹੁਣ ਇਹਦੇ ਕਾਰਨ ਕੀ ਹੁੰਦੇ ਨੇ ਡਾਕਟਰ ਸਾਹਿਬ, ਤੁਸੀਂ ਕਾਰਨ ਸਮਝਾ ਸਕਦੇ ਹੋ?
ਬਿਲਕੁਲ ਜੀ ਬਿਲਕੁਲ। ਦੇਖੋ, PCOD ਇੱਕ ਤੁਹਾਡਾ ਸੰਕੇਤ ਆ ਵੱਡੀ ਡਿਸੀਜ਼ ਹੋਣ ਦਾ, ਯਾਨੀ ਕਿ ਕ੍ਰੋਨਿਕਲ ਡਿਸੀਜ਼ ਵੱਲ ਮੂਵ ਹੋਣ ਦਾ ਤੁਹਾਨੂੰ PCOD ਸੰਕੇਤ ਦਿੰਦੀ ਆ। ਹਾਂ, PCOD ਕਿਵੇਂ ਹੁੰਦੀ ਆ, ਉਹਦਾ ਕੀ ਕਾਰਨ ਆ? ਸਭ ਤੋਂ ਪਹਿਲਾ ਕਾਰਨ, ਜਿਸ ਟਾਈਮ ਤੁਹਾਨੂੰ ਮੈਂਸਿਸ ਆਏ ਹੁੰਦੇ ਨੇ, ਜਿੰਨੀਆਂ ਵੀ ਭੈਣਾਂ ਇਹ ਮੇਰੀ ਵੀਡੀਓ ਦੇਖ ਰਹੀਆਂ ਨੇ, ਜਿਸ ਟਾਈਮ ਤੁਹਾਡਾ ਮੈਂਸਿਸ ਸਰਕਲ ਚੱਲ ਰਿਹਾ ਹੁੰਦਾ ਵਾ ਜਾਂ ਤੁਹਾਨੂੰ ਪੀਰੀਅਡਸ ਆਏ ਹੁੰਦੇ ਨੇ, ਉਸ ਟਾਈਮ ਆਪਾਂ ਬੜੀ ਵੱਡੀ ਗਲਤੀ ਕਰਦੇ ਹਾਂ। ਗਲਤੀ ਕੀ ਕਰਦੇ ਹਾਂ ਕਿ ਠੰਡਾ ਪਾਣੀ ਪੀਂਦੇ ਹਾਂ, ਕੋਲਡ ਡਰਿੰਕ ਪੀਂਦੇ ਹਾਂ, ਜੰਕ ਫੂਡ ਉਦੋਂ ਖਾਂਦੇ ਹਾਂ। ਤੇ ਜਦੋਂ ਤੁਸੀਂ ਉਸ ਸਮੇਂ ਦੇ ਵਿੱਚ ਇਹ ਚੀਜ਼ਾਂ ਖਾਓਗੇ ਤਾਂ ਤੁਹਾਨੂੰ PCOD ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਔਰ PCOD ਹੋਣ ਦਾ ਮਤਲਬ ਤੁਹਾਡੇ ਬੱਚੇਦਾਨੀ 'ਚ ਰਸੌਲੀਆਂ ਬਣ ਰਹੀਆਂ ਨੇ। PCOD ਹੋਣ ਦਾ ਮਤਲਬ ਤੁਹਾਡੇ ਬ੍ਰੈਸਟ 'ਚ ਸਿਸਟ ਬਣ ਰਹੀ ਹੈ। PCOD ਹੋਣ ਦਾ ਮਤਲਬ ਤੁਹਾਨੂੰ ਲਕੋਰੀਆ ਦੀ ਸਮੱਸਿਆ ਵੱਲ ਜਾਣਾ ਪੈ ਰਿਹਾ। PCOD ਹੋਣ ਦਾ ਮਤਲਬ ਤੁਸੀਂ ਇਨਫਰਟੀਲਿਟੀ ਵੱਲ, ਯਾਨੀ ਕਿ ਬਾਂਝਪਨ ਵਾਲੇ ਪਾਸੇ ਵਧ ਰਹੇ ਹੋ। ਉਹ ਇਹ ਸਭ ਤੋਂ ਵੱਡੇ ਕਾਰਨ ਨੇ ਜਦੋਂ ਤੁਸੀਂ ਇਹਦੇ ਵੱਲ ਆਉਂਦੇ ਹੋ, ਕਿਉਂਕਿ ਦੇਖੋ PCOD ਓਨੀ ਕ੍ਰੋਨਿਕਲ ਨਹੀਂ ਗੀ, ਪਰ ਜੇ ਇਹ ਲੰਬੇ ਸਮੇਂ ਲਈ ਚੱਲੇਗੀ ਤਾਂ ਇਹ ਤੁਹਾਨੂੰ ਇੱਕ ਦਿਨ ਬਾਂਝਪਨ ਵੀ ਬਣਾ ਸਕਦੀ ਆ। ਜੀ ਬਿਲਕੁਲ ਜੀ। ਔਰ ਜਿਹੜਾ ਅੱਜ ਆਪਾਂ ਨੁਸਖਾ ਲੈ ਕੇ ਆਏ ਆ ਦਰਸ਼ਕਾਂ ਵਾਸਤੇ, ਜਿਹੜਾ ਵੀ ਅੱਜ ਆਪਾਂ ਆਹ ਪਾਊਡਰ ਔਰ ਇੱਕ ਜਿਹੜੀ ਲੱਕੜ ਰੱਖੀ ਆ, ਇਸ ਲੱਕੜ ਨੇ ਤੁਹਾਡੀ ਉਸ PCOD ਦੀ ਕਹਾਣੀ ਨੂੰ ਸਹੀ ਕਰ ਦੇਣਾ, ਕਿਉਂਕਿ ਅੱਜ ਬੜੀਆਂ ਭੈਣਾਂ ਨੇ ਬੜੇ ਟੋਟਕੇ ਲੱਭ ਰਹੀਆਂ ਨੇ, ਕੋਈ ਨੁਸਖਾ ਲੱਭ ਰਹੀਆਂ, ਕੋਈ ਕੀ ਕਰ ਰਹੀਆਂ, ਹਰ ਕੋਈ ਕੋਈ ਨਾ ਕੋਈ ਹੱਥ ਪੱਲਾ ਮਾਰ ਰਿਹਾ ਵਾ, ਪਰ ਜਿਹੜਾ ਸਹੀ ਹੱਲ ਵਾ, ਸਹੀ ਇਲਾਜ ਵਾ, ਉਹ ਨਹੀਂ ਮਿਲ ਰਿਹਾ। ਅੱਜ ਆਪਾਂ ਉਹਨਾਂ ਦਾ ਸਹੀ ਇਲਾਜ ਦੇਣ ਲਈ ਔਰ ਅੱਜ ਸਹੀ ਹੱਲ ਦੇਣ ਦੇ ਲਈ ਆਪਾਂ ਇਹ ਨੁਸਖਾ ਲੈ ਕੇ ਆਏ ਆ। ਔਰ ਇਹ ਨੁਸਖਾ ਅਪਣਾਉਂਦਿਆਂ ਸਾਰ ਤੁਹਾਨੂੰ ਕੁਛ ਕੁ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਜਿਹੜਾ ਆਉਣਾ ਸ਼ੁਰੂ ਹੋ ਜਾਏਗਾ।
ਜੀ ਜੀ, ਅਸੀਂ ਸਾਰੇ ਚੀਜ਼ਾਂ ਸਮਝਾਂਗੇ, ਨੁਸਖਾ ਫਾਰਮੂਲਾ ਕਿਵੇਂ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਔਰ ਕਿਸ ਚੀਜ਼ ਦੀ ਇਹ ਲੱਕੜ ਹੈਗੀ ਹੈ। ਅੱਛਾ ਡਾਕਟਰ ਸਾਹਿਬ, ਵੱਡੀ ਗੱਲ ਤਾਂ ਇਹ ਵੀ ਜਦ ਸਾਡੀ ਭੈਣ ਨੂੰ ਕਿਸੇ ਨੂੰ PCOD ਦੀ ਦਿੱਕਤ ਆ ਗਈ, ਰਸੌਲੀ ਆ ਗਈਆਂ, ਗੰਢਾਂ ਆ ਗਈਆਂ, ਉਹ ਡਾਕਟਰ ਕੋਲ ਜਾਂਦੀ ਹੈ, ਡਾਕਟਰ ਉਹਨੂੰ ਕਹਿੰਦਾ ਜੀ ਫਟਾਫਟ ਆਪਰੇਸ਼ਨ ਕਰਾ ਕੇ ਬੱਚੇਦਾਨੀ ਕਢਾ ਦਿਓ, ਨਹੀਂ ਤਾਂ ਫਿਰ ਇਹ ਕੈਂਸਰ ਬਣ ਸਕਦਾ। ਤੇ ਸਾਡੀ ਭੈਣ ਤਾਂ ਬਿਲਕੁਲ ਹੀ ਡਰ ਜਾਂਦੀਆਂ ਨੇ ਸਾਡੀਆਂ ਭੈਣਾਂ ਜਦੋਂ ਡਾਕਟਰ ਕੋਲ ਜਾਂਦੀਆਂ ਨੇ। ਅਜਿਹੇ ਦੇ ਵਿੱਚ ਕੀ ਬੱਚੇਦਾਨੀ ਕਢਾਉਣਾ ਇਸ ਸਮੱਸਿਆ ਦਾ ਹੱਲ ਹੈ?
ਬਿਲਕੁਲ ਫਰੂਕੀ ਸਾਹਿਬ, ਜਿਵੇਂ ਤੁਸੀਂ ਗੱਲ ਬੋਲੀ ਕਿ ਉਹ ਜਦੋਂ ਕਾਉਂਸਲਿੰਗ ਉਸ ਲੈਵਲ ਦੀ ਕਰਦੇ, ਮੈਂ ਇੱਕ ਚੀਜ਼ ਕਲੀਅਰ ਕਰ ਦਿੰਨਾ। ਪਹਿਲਾਂ ਤਾਂ ਤੁਸੀਂ ਇੱਕ ਡਾਕਟਰ ਕੋਲ ਗਏ ਹੋ, ਠੀਕ ਹੈ, ਇੱਕ ਡਾਕਟਰ ਕੋਲ ਗਏ ਹੋ, ਉਹਨੇ ਸਲਾਹ ਦਿੱਤੀ ਕਿ ਦਬਾ ਦਬ ਤੁਸੀਂ ਇਹਨੂੰ ਰਿਮੂਵ ਕਰਾ ਦਿਓ। ਹਾਂ, ਜਿਸ ਨੇ ਇਹਨੂੰ ਰਿਮੂਵ ਕਰਾ ਲਿਆ, ਉਦੋਂ ਬਾਅਦ ਚ ਇੱਕ ਨਹੀਂ, 8 ਤੋਂ 10 ਨਹੀਂ, 10 ਤੋਂ 15 ਡਾਕਟਰਾਂ ਕੋਲ ਜਾਣਾ ਪਏਗਾ।
ਉਹ ਕਿਉਂ ਜੀ?
ਕਿਉਂਕਿ ਸਾਡਾ ਯੂਟਰਸ ਇੱਕ ਧੁਰਾ ਹੈ ਸਰੀਰ ਦਾ, ਲਾਟੂ ਘੁੰਮਦਾ ਹੈ, ਲਾਟੂ ਦੇ ਥੱਲੇ ਇੱਕ ਧੁਰਾ ਹੁੰਦਾ ਹੈ। ਜੇ ਧੁਰਾ ਟੁੱਟ ਜੇ ਕੀ ਲਾਟੂ ਘੁੰਮੇਗਾ?
ਔਰ ਆਪਣਾ ਜਿਹੜਾ ਜੇ ਗੱਲ ਕਰਾਂ ਬੱਚੇਦਾਨੀ ਜਿਹੜੀ ਆਪਣੀ, ਉਹ ਇਕੱਲੇ ਬੱਚੇ ਪੈਦਾ ਕਰਨ ਨੂੰ ਨਹੀਂ, ਉਹ ਸਾਰੇ ਸਰੀਰ ਨੂੰ ਬੈਲੈਂਸ ਕਰਨ ਲਈ ਆ। ਪਰ ਜੇ ਉਹ ਧੁਰਾ ਹੀ ਕੱਢ ਦਿੱਤਾ ਗਿਆ, ਫਿਰ ਤੁਹਾਡੇ ਮੂਡ ਸਵਿੰਗ ਹੋਣਗੇ, ਨਾ ਤਾਂ ਤੁਹਾਨੂੰ ਕੋਈ ਟੇਸਟ ਆਊਗਾ, ਨਾ ਤੁਹਾਨੂੰ ਕੋਈ ਕਿਤੇ ਜਾਣ ਨੂੰ ਮਨ ਕਰੇਗਾ, ਤੁਹਾਡਾ ਸੁਭਾਅ ਚਿੜਚਿੜਾ ਹੋ ਜਾਊਗਾ, ਤੁਸੀਂ ਬਿਨਾਂ ਗੱਲ ਤੋਂ ਖਿਜੀ ਜਾਓਗੇ, ਲੜੀ ਜਾਓਗੇ, ਮਤਲਬ ਕਿ ਤੁਹਾਡਾ ਪਰਿਵਾਰ ਹੀ ਕਹੇਗਾ ਇਹਨੂੰ ਪਰੇ ਕਰੋ, ਮੈਂ ਇਹਦੇ ਕੋਲ ਨਹੀਂ ਬਹਿਣਾਗਾ। ਇਹ ਸਿੰਪਟਮ ਆ ਰਹੇ ਆ ਜਿਨ੍ਹਾਂ ਨੇ ਇਹ ਚੀਜ਼ ਕਰਾ ਚੁੱਕੇ ਆ। ਔਰ ਦੂਸਰੀ ਗੱਲ ਹੈ ਕਿ ਇਹ ਚੀਜ਼ ਦੀ ਮੈਂ ਫਿਰ ਕਹੂੰਗਾ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ। ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਕੋਲ ਇਹਦਾ ਤੁਹਾਡਾ ਬਹੁਤ ਵਧੀਆ ਹੱਲ ਆ, ਉਹ ਦੇ ਕੇ ਤੋਰਾਂਗੇ। ਔਰ ਦੂਸਰੇ ਨੰਬਰ ਤੇ ਜਿਹਨੂੰ ਪੀਸੀਓਡੀ ਦੀ ਸਮੱਸਿਆ ਹੁੰਦੀ, ਉਹਦੇ 'ਚ ਜਿਹੜੇ ਮੈਨ ਹਾਰਮੋਨ, ਬੰਦੇ ਵਾਲੇ ਹਾਰਮੋਨ ਵਧਣੇ ਸ਼ੁਰੂ ਹੋ ਜਾਂਦੇ ਆ, ਜਿਵੇਂ ਔਰਤਾਂ, ਜਿਵੇਂ ਉਹਨਾਂ ਦੇ ਫੇਸ ਤੇ ਹੇਅਰ ਗਰੋਥ ਆਉਣ ਲੱਗ ਪੈਂਦੀ ਆ ਔਰ ਕਾਫੀ ਜ਼ਿਆਦਾ ਉਹਨਾਂ ਦੇ ਜਿਹੜਾ ਉਹ ਸਿੰਪਟਮ ਬੰਦਿਆਂ ਵਾਲੇ ਆਉਣੇ ਸ਼ੁਰੂ ਹੋ ਜਾਂਦੇ ਆ। ਅੱਜ ਆਪਾਂ ਜਿਹੜਾ ਹੱਲ ਲੈ ਕੇ ਆਏ ਆ, ਉਹ ਪ੍ਰੋਪਰ ਤੁਹਾਨੂੰ ਉਹ ਚੀਜ਼ 'ਚ ਬੈਲੈਂਸ ਕਰਨਗੇ, ਪ੍ਰੋਪਰ ਉਹ ਚੀਜ਼ ਤੋਂ ਬਾਹਰ ਲੈ ਕੇ ਆਉਣਗੇ। ਟੈਨਸ਼ਨ ਲੈਣ ਦੀ ਲੋੜ ਨਹੀਂ, ਇੱਕ ਵਾਰ ਜ਼ਰੂਰ ਸਾਨੂੰ ਮਿਲ ਕੇ ਜਾਇਓ ਇਹ ਚੀਜ਼ ਨੂੰ ਲੈ ਕੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਵੀ ਅਸੀਂ ਤੁਹਾਡੇ ਕੋਲ ਸਮਝਾਂਗੇ। ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪਣੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਬੜੇ ਵਧੀਆ ਰਿਜ਼ਲਟ ਲਏ ਨੇ ਪੀਸੀਓਡੀ ਦੇ ਵਿੱਚ, ਉਹ ਕਿਵੇਂ ਲੈਂਦੇ ਹੋ ਜੀ?
ਦੇਖੋ ਜੀ, ਉਹਦੇ ਲਈ ਫਿਰ ਬ੍ਰਹਮਸਤਰ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਆਹ ਦੇਖੋ, ਇੱਕ ਚੀਜ਼ ਇਹਦੇ ਉੱਪਰ ਲਿਖਿਆ ਹੋਇਆ, ਆਹ ਦੇਖਿਓ ਧਿਆਨ ਨਾਲ, ਟਕੋਰ, ਮਤਲਬ ਕਿ ਹੌਟ ਕੰਪਰੈਸ। ਆਪਾਂ ਬ੍ਰਹਮਸਤਰ ਦੇ ਵਿੱਚ ਜਿਹੜੀ ਮੈਡੀਸਨ ਪੀਣ ਨੂੰ ਦਿੰਨੇ ਦਿੰਨੇ ਆ, ਨਾਲ ਹੌਟ ਕੰਪਰੈਸ ਵੀ ਪੈਲਵਿਕ ਏਰੀਏ ਨੂੰ ਦਿੰਨੇ ਆ, ਜਿੰਦੇ ਨਾਲ ਛੇਤੀ ਤੁਸੀਂ ਇਹ ਚੀਜ਼ ਤੋਂ ਬਾਹਰ ਆ ਜੇ। ਔਰ ਇਹ ਬ੍ਰਹਮਸਤਰ ਇਸ ਤਰ੍ਹਾਂ ਦੀ ਚੀਜ਼ ਆ, ਜਿਵੇਂ ਹਰ ਵਾਰ ਆਪਾਂ ਦੱਸਦੇ ਸੈੱਲ, ਟਿਸ਼ੂ, ਆਰਗਨ ਸਿਸਟਮ, ਇਹਨੇ ਸੈੱਲ ਦੀ ਤਹਿ ਤੱਕਰ, ਜਿਵੇਂ ਆਪਣਾ ਬ੍ਰਹਮਸਤਰ 100% ਵੈਜੀਟੇਰੀਅਨ ਔਰ ਵਾਟਰ ਬੇਸ ਆ, ਪਾਣੀ ਨੂੰ ਕੋਈ ਰੋਕ ਨਹੀਂ ਸਕਦਾ। ਪਾਣੀ ਸਰੀਰ ਦੀ ਸੈੱਲ ਦੀ ਤਹਿ ਤੱਕਰ ਜਾਊਗਾ ਔਰ ਜਦੋਂ ਤਹਿ ਤੱਕਰ ਜਾਊਗਾ, ਸੈੱਲ, ਟਿਸ਼ੂ, ਆਰਗਨ ਸਿਸਟਮ, ਸਰੀਰ ਆਟੋਮੈਟਿਕ ਰਿਕਵਰੀ ਚ ਆਉਣਾ ਸ਼ੁਰੂ ਹੋ ਜਾਏਗਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਇੱਥੇ ਹੈਗੀ ਹੈ। ਚਲੋ ਤੁਹਾਨੂੰ ਤੇ ਟੈਸਟਾਂ ਤੋਂ ਬਾਅਦ ਦੇਖ ਕੇ, ਗੱਲਾਂ ਬਾਤਾਂ ਜ਼ਰੀਏ ਪਤਾ ਲੱਗ ਜਾਂਦਾ ਹੈ ਕਿ ਹੋ ਸਕਦਾ ਹੈ ਰਸੌਲੀ ਹੋਵੇ, ਗੰਢ ਹੋਵੇ, ਪੀਸੀਓਡੀ ਜਿਹਨੂੰ ਬਹੁਤ ਸਾਰੇ ਲਫ਼ਜ਼ਾਂ 'ਚ ਅਸੀਂ ਕਹਿ ਦਿੰਦੇ ਹਾਂ, ਹੁੰਦੀਆਂ ਤਾਂ ਗੰਢਾਂ ਹੀ ਨੇ, ਚਲੋ ਚਾਹੇ ਕਿਸੇ ਵੀ ਕਿਸਮ ਦੀਆਂ ਹੋਣ। ਸਾਡੀ ਭੈਣ ਨੂੰ ਕਿਵੇਂ ਪਤਾ ਲੱਗੇ ਜਿਹੜੀ ਇਸ ਵੇਲੇ ਵੀਡੀਓ ਦੇਖ ਰਹੀ ਹੈ ਕਿ ਹੋ ਸਕਦਾ ਮੈਨੂੰ ਜਿਹੜੀ ਹੁਣ ਪੀਸੀਓਡੀ ਦੀ ਦਿੱਕਤ ਆ ਗਈ ਹੋਵੇ, ਉਹ ਕਿਵੇਂ ਪਹਿਚਾਣ ਕਰੇ? ਯਾਨੀ ਕਿ ਬਾਡੀ ਕੋਈ ਸੰਕੇਤ ਦਿੰਦੀ ਹੈ ਪੀਸੀਓਡੀ ਹੋਣ ਤੋਂ ਪਹਿਲਾਂ ਜਾਂ ਜੇ ਹੋ ਚੁੱਕੀ ਹੈ?
ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਦੱਸਿਆ ਵੀ ਹਰ ਇੱਕ ਚੀਜ਼ ਦਾ ਸੰਕੇਤ ਆਪਾਂ ਨੂੰ ਪਹਿਲਾਂ ਮਿਲਦਾ ਵਾ। ਦੇਖੋ ਇਹਦੇ ਸੰਕੇਤ ਕੀ ਆ। ਸਭ ਤੋਂ ਪਹਿਲਾਂ ਅਗਰ ਤੁਹਾਡਾ ਸਰੀਰ ਕਮਜ਼ੋਰੀ ਵਾਲੇ ਪਾਸੇ ਜਾ ਰਿਹਾ ਵਾ ਤਾਂ ਤੁਸੀਂ ਪੀਸੀਓਡੀ ਦੇ ਸ਼ਿਕਾਰ ਹੋ ਰਹੇ ਹੋ। ਅਗਰ ਤੁਹਾਨੂੰ ਭੁੱਖ ਲੱਗਣੀ ਘਟ ਗਈ ਆ ਤਾਂ ਤੁਸੀਂ ਪੀਸੀਓਡੀ ਦੇ ਸ਼ਿਕਾਰ ਹੋ ਰਹੇ ਹੋ। ਅਗਰ ਤੁਹਾਡੀ ਨੀਂਦ ਵੀ ਡਿਸਟਰਬ ਹੋ ਗਈ ਆ ਤਾਂ ਤੁਸੀਂ ਪੀਸੀਓਡੀ ਵੱਲ ਜਾ ਰਹੇ ਹੋ। ਅਗਰ ਤੁਸੀਂ ਸਟ੍ਰੈਸ ਵਾਲੇ ਪਾਸੇ, ਡਿਪਰੈਸ਼ਨ ਵਾਲੇ ਪਾਸੇ, ਮੈਨੀਆ ਵਾਲੇ ਪਾਸੇ ਜਾ ਰਹੇ ਹੋ ਤਾਂ ਤੁਸੀਂ ਪੀਸੀਓਡੀ ਦੇ ਸ਼ਿਕਾਰ ਹੋ। ਔਰ ਅਗਰ ਤੁਹਾਡੇ ਹੱਥ ਪੈਰ ਸੌਣ ਲੱਗ ਗਏ ਨੇ, ਤੁਹਾਡਾ ਡਾਈਜੈਸ਼ਨ ਸਿਸਟਮ ਖਰਾਬ ਹੋ ਗਿਆ, ਤੁਹਾਨੂੰ ਕਬਜ਼ ਰਹਿਣ ਲੱਗ ਗਈ ਤਾਂ ਤੁਸੀਂ ਪੀਸੀਓਡੀ ਵਾਲੇ ਪਾਸੇ ਮੂਵ ਕਰ ਰਹੇ ਹੋ। ਪਰ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਕਾਰਨ ਕੀ ਬਣਦਾ? ਕਿਉਂਕਿ ਦੇਖੋ ਲੇਡੀਜ਼ ਦੇ ਸਰੀਰ ਦੇ ਵਿੱਚ 75% ਹਾਰਮੋਨਸ ਕੰਮ ਕਰਦੇ ਨੇ ਔਰ ਜੈਂਟਸ ਦੇ ਵਿੱਚ 50%। ਜਦੋਂ ਤੁਹਾਡੇ ਹਾਰਮੋਨਸ ਡਿਸਟਰਬ ਹੋਣਗੇ, ਜਦੋਂ ਤੁਹਾਡਾ ਮਹੀਨੇਵਾਰ ਵਾਲਾ ਜਿਹੜਾ ਸਰਕਲ ਚੱਲਦਾ ਵਾ, ਜਿਹੜਾ ਮੈਂਸਿਸ ਸਰਕਲ ਚੱਲਦਾ ਵਾ, ਉਹ ਡਿਸਟਰਬ ਹੋਏਗਾ, ਕਿਸੇ ਦਾ ਜ਼ਿਆਦਾ ਸਮਾਂ ਪਊਗਾ, ਕਿਸੇ ਨੂੰ ਆਉਣਗੇ ਨਹੀਂ। ਜਦੋਂ ਇਹ ਚੀਜ਼ਾਂ ਹੋਣਗੀਆਂ ਤਾਂ ਇਹ ਜੈਨੂਇਨ ਜਿਹੀ ਗੱਲ ਵਾ ਕਿ ਤੁਸੀਂ ਇਸ ਸਮੱਸਿਆ ਵਾਲੇ ਪਾਸੇ, ਪੀਸੀਓਡੀ ਵਾਲੇ ਪਾਸੇ ਮੂਵ ਕਰੋਗੇ ਹੀ ਕਰੋਗੇ। ਔਰ ਪੀਸੀਓਡੀ ਹੀ ਇੱਕ ਦਿਨ ਜਾ ਕੇ ਬੱਚੇਦਾਨੀ ਚ ਰਸੌਲੀਆਂ ਬਣਾਉਂਦੀ ਆ, ਪੀਸੀਓਡੀ ਹੀ ਇੱਕ ਦਿਨ ਜਾ ਕੇ ਬਾਂਝਪਨ ਵਾਲੇ ਪਾਸੇ ਲੈ ਕੇ ਆਉਂਦੀ ਆ।
ਜੀ ਜੀ।
ਬਿਲਕੁਲ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਜਦੋਂ ਪੀਸੀਓਡੀ ਦੀ ਦਿੱਕਤ ਸਮੱਸਿਆਵਾਂ ਹੁੰਦੀਆਂ ਨੇ ਤਾਂ ਸਾਡੀਆਂ ਜਿਹੜੀਆਂ ਭੈਣਾਂ ਹੈਗੀਆਂ ਨੇ ਉਹਨਾਂ ਨੂੰ ਡਰ ਲੱਗਣ ਲੱਗ ਜਾਂਦਾ ਹੈ ਪੀਰੀਅਡਸ ਤੋਂ।
ਦੇਖੋ ਜੀ, ਡਰਨ ਦੀ ਲੋੜ ਨਹੀਂ। ਇਹਦੇ ਵਿੱਚ ਹੈਵੀ ਬਲੀਡਿੰਗ ਵੀ ਹੁੰਦੀ, ਕਈ ਵਾਰੀ ਬਹੁਤ ਜ਼ਿਆਦਾ ਆਉਂਦੀ ਹੈ ਤੇ ਕਈ ਵਾਰੀ ਬਹੁਤ ਘੱਟ ਵੀ ਹੁੰਦੀ ਹੈ।
ਠੀਕ ਹੈ,
ਮੈਂ ਇੱਕੋ ਗੱਲ ਕਹੂੰਗਾ, ਡਰਨ ਦੀ ਲੋੜ ਨਹੀਂ ਆ।
ਠੀਕ ਹੈ।
ਦੇਖੋ ਸਰੀਰ ਆ, ਇਸ ਆਪਾਂ
ਕਿਉਂਕਿ ਪੇਨ, ਡਰਨ ਦੀ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਦਰਦ ਬੜਾ ਹੁੰਦਾ, ਅਸੀਂ ਦਰਦ ਹੁੰਦਾ।
ਹਾਂ, ਮੈਂ ਉਸ ਚੀਜ਼ ਦੱਸਣ ਲੱਗਾ, ਜਦੋਂ ਦਰਦ, ਭਿਆਨਕ ਦਰਦ ਦਾ ਵੀ ਮੈਂ ਇੱਕ ਹੱਲ ਦੇ ਕੇ ਜਾਊਂਗਾ ਨਾਲ ਪ੍ਰੋਪਰ, ਤੁਹਾਨੂੰ ਡਰਨ ਦੀ ਲੋੜ ਨਹੀਂ। ਜਦੋਂ ਇਸ ਟਾਈਮ ਤੁਹਾਨੂੰ ਬਹੁਤ ਭਿਆਨਕ ਦਰਦ ਹੋ ਰਿਹਾ ਤਾਂ ਤੁਸੀਂ 35 ਤੋਂ 40 ਡਿਗਰੀ ਪਾਣੀ ਗਰਮ ਕਰ ਲਓ।
ਠੀਕ ਹੈ।
35 ਤੋਂ 40 ਡਿਗਰੀ ਪਾਣੀ ਗਰਮ ਕਰਕੇ ਆਪਣੇ ਹੱਥ ਡੁਬੋਵੋ। ਹੱਥ ਡੁਬੋਂਦਿਆਂ ਸਾਰ ਵਿਦਨ 5 ਮਿੰਟ ਦੇ ਵਿੱਚ ਵਿੱਚ ਤੁਹਾਡਾ ਦਰਦ ਠੀਕ।
ਕੀ ਬਾਤ ਹੈ।
ਇਹ 100% ਇਹ ਫਾਰਮੂਲਾ ਅਜਮਾਇਆ ਹੋਇਆ ਹੈ।
ਜੀ ਜੀ।
ਔਰ ਇੱਕ ਚੀਜ਼ ਹੋਰ ਫਰੂਕੀ ਸਾਹਿਬ ਮੈਂ ਖਾਸ ਕਹਿ ਕੇ ਜਾਊਂਗਾ, ਮੈਂਸੀ ਦੇ ਸਰਕਲ ਦੌਰਾਨ ਰਾਤ ਨੂੰ ਦੇਖੋ, ਪਹਿਲੀ ਗੱਲ ਤਾਂ ਜਿਹੜਾ ਰਾਤ ਨੂੰ ਦੁੱਧ ਭੈਣਾਂ ਪੀ ਰਹੀਆਂ ਉਹਨਾਂ ਨੂੰ ਪੀਸੀਓਡੀ ਸਮੱਸਿਆ ਹੋਣੀ ਹੀ ਹੋਣੀ, ਲਿਖ ਕੇ ਲੈ ਲਓ।
ਠੀਕ ਹੈ।
ਦੂਸਰੇ ਨੰਬਰ ਤੇ ਜਦੋਂ ਮੈਂਸੀ ਸਰਕਲ ਚੱਲ ਰਿਹਾ, ਖਾਸ ਕਰਕੇ ਉਹਨਾਂ ਦਿਨਾਂ 'ਚ ਰਾਤ ਨੂੰ ਦੁੱਧ ਨਹੀਂ ਪੀਣਾ, ਉਹ ਬੰਦ ਕਰਨਾ ਪਏਗਾ।
ਠੀਕ ਹੈ।
ਜੇ ਨਹੀਂ ਬੰਦ ਕਰੋਗੇ ਤਾਂ ਤੁਸੀਂ ਇਹਦੇ ਸ਼ਿਕਾਰ ਬਹੁਤ ਭਿਆਨਕ ਰੂਪ 'ਚ ਤੁਹਾਨੂੰ ਸਾਹਮਣਾ ਕਰਨਾ ਪਏਗਾ।
ਜੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਸਾਰੀ ਗੱਲਬਾਤ ਲਈ। ਸਾਡੇ ਨਾਲ ਇੱਕ ਭੈਣ ਬੈਠੀ ਹੈ ਸਾਡੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਤਜਰਬਾ ਨਾਗੀ ਕਟਾਰੀਆ ਇਲੈਕਟ੍ਰੋਹੋਮਿਓਪੈਥੀ ਸੈਂਟਰ ਵਾਲੇ ਡਾਕਟਰ ਕਰਨ ਕਟਾਰੀਆ, ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਨਾਲ ਕਿਹੋ ਜਿਹਾ ਰਿਹਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਪ੍ਰਭਲੀਨ ਕੌਰ।
ਅੱਛਾ ਪ੍ਰਭਲੀਨ ਜੀ, ਕੀ ਤਜਰਬਾ ਹੈ ਤੁਹਾਡਾ ਡਾਕਟਰ ਸਾਹਿਬ ਹੋਰਾਂ ਨਾਲ? ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਡਾਕਟਰ ਸਾਹਿਬ ਕੋਲ ਆਏ ਸੀ?
ਸਰ, ਮੈਨੂੰ PCOD problem ਸੀ ਅਤੇ ਮੈਨੂੰ ਬਹੁਤ ਹੀ ਜ਼ਿਆਦਾ ਪੇਨ ਮਹਿਸੂਸ ਹੁੰਦੀ ਸੀ ਬਈ ਜਦੋਂ ਵੀ ਮੈਂ ਕੋਈ ਕੰਮ ਕਰਨਾ, ਮੇਰੀ ਫੁੱਲ ਬੋਡੀ ਪੇਨ ਕਰਦੀ ਸੀ ਔਰ ਮੈਂ ਜਦੋਂ ਵੀ ਕੋਈ ਕੰਮ ਕਰਨਾ, ਮੈਂ ਟਾਇਰਡ ਫੀਲ ਕਰਨਾ ਬਹੁਤ ਹੀ ਜ਼ਿਆਦਾ, ਮੇਰਾ ਮਨ ਖਿਝਿਆ ਜਿਹਾ ਰਹਿਣਾ।
ਅੱਛਾ ਜੀ। ਅੱਛਾ ਜੀ।
ਅਤੇ ਮੈਂ ਆਪਣੇ ਨਾਗੀ ਸਰ ਨੂੰ ਮੈਂ ਆਪਣੀ ਪ੍ਰੋਬਲਮ ਸਾਰੀ ਦੱਸੀ ਬਈ ਮੈਨੂੰ ਸਰ ਇੱਦਾਂ ਫੀਲ ਹੋ ਰਿਹਾ ਵੀ ਮੇਰਾ ਕੋਈ ਕੰਮ ਕਰਨ 'ਤੇ ਜੀਅ ਨਹੀਂ ਕਰਦਾ, ਜਿਵੇਂ ਕੋਈ ਸਰੀਰ ਦੇ ਵਿੱਚ ਮੇਰੀ ਜਾਨ ਹੀ ਨਹੀਂ ਹੁੰਦੀ।
ਠੀਕ ਹੈ।
ਅਤੇ ਜਿਵੇਂ ਮੈਂ ਨਾਗੀ ਸਰ ਨੂੰ ਦੱਸਿਆ, ਉਹਨਾਂ ਨੇ ਮੈਨੂੰ ਕਿਹਾ, ਮੇਰੀ ਟੈਨਸ਼ਨ ਮੁਕਾਈ ਬਈ ਸਭ ਤੋਂ ਪਹਿਲਾਂ ਕਹਿੰਦੇ ਪਹਿਲੇ ਤੁਸੀਂ ਰਿਲੈਕਸ ਹੋ, ਰਿਲੈਕਸ ਫੀਲ ਕਰੋ, ਮੈਂ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਕਰਾਂਗਾ। ਅਤੇ ਮੈਨੂੰ ਇਹਨਾਂ ਨੇ ਕੁਝ ਸੁਜੈਸ਼ਨ ਦਿੱਤੇ ਬਈ ਇੱਦਾਂ ਪ੍ਰੋਬਲਮ, ਤੁਸੀਂ ਮੈਡੀਸਨ ਮੈਂ ਤੁਹਾਨੂੰ ਦੇਵਾਂਗਾ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤਾਂ ਮੈਂ ਬਹੁਤ ਹੀ ਰਿਲੈਕਸ ਫੀਲ ਕੀਤਾ ਅਤੇ ਮੈਨੂੰ ਇਹਨਾਂ ਨੇ ਜਿਵੇਂ ਹੀ ਬ੍ਰਹਮਾਸਤਰ ਦੀਆਂ ਕੁਝ ਮੈਡੀਸਨ ਦਿੱਤੀਆਂ ਤਾਂ ਮੈਂ ਉਹ ਜਿਵੇਂ ਹੀ ਯੂਜ਼ ਕੀਤੀਆਂ, ਖਾਣੀਆਂ ਸ਼ੁਰੂ ਕੀਤੀਆਂ ਤਾਂ ਮੈਨੂੰ ਕਾਫੀ ਫਰਕ ਫੀਲ ਹੋਇਆ। ਬਟ ਮੈਂ ਹੁਣ ਥੋੜ੍ਹਾ ਜਿਹਾ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਕਰਦੀ ਹਾਂ। ਉਹਦੇ ਨਾਲ ਮੇਰਾ ਕਾਫੀ ਪਹਿਲਾਂ ਤੋਂ ਮੇਰਾ ਖੂਨ ਵੀ ਬਹੁਤ ਘੱਟ ਸੀ, ਬਹੁਤ ਹੀ ਜ਼ਿਆਦਾ 5-6 ਗ੍ਰਾਮ ਖੂਨ ਸੀ ਤੇ ਜਿਵੇਂ ਹੀ ਮੈਨੂੰ ਨਾਗੀ ਸਰ ਨੇ ਕਿਹਾ, ਕਹਿੰਦੇ ਤੂੰ ਆ ਨਾਲ ਖੂਨ ਦੀਆਂ ਦਵਾਈਆਂ ਵੀ ਤੈਨੂੰ ਮੈਂ ਦਿਆਂਗਾ ਤੇ ਇੱਦਾਂ ਤੁਸੀਂ ਪੀਓਗੇ ਤੇ ਤੁਸੀਂ ਚੈੱਕ ਕਰਵਾਇਓ ਬਾਅਦ ਦੇ ਵਿੱਚ।
ਅੱਛਾ।
ਮੈਂ ਸਰ ਇੱਕ ਮੰਥ ਮੈਂ ਉਹਨਾਂ ਦੀ ਮੈਡੀਸਨ ਲਈ ਤੇ ਬਾਅਦ ਵਿੱਚ ਮੈਂ ਚੈੱਕ ਕਰਵਾਇਆ। ਮੈਂ ਕਿਹਾ ਮੈਨੂੰ ਪਤਾ ਤਾਂ ਲੱਗੇ ਵੀ ਕਿੰਨੀ ਕੁ ਮੇਰਾ ਇੰਪਰੂਵਮੈਂਟ ਹੋਈ ਹੈ। ਬਟ ਮੇਰਾ 8 ਗ੍ਰਾਮ ਖੂਨ ਹੋ ਗਿਆ ਸਰ। ਮੈਂ ਬਹੁਤ ਇੱਕ ਮੰਥ ਦੇ ਵਿੱਚ ਮੇਰਾ 8 ਗ੍ਰਾਮ ਖੂਨ ਹੋ ਗਿਆ।
ਇੱਕ ਮਹੀਨੇ ਦੇ ਵਿੱਚ?
ਮੈਂ ਬਹੁਤ ਖੁਸ਼ ਹਾਂ। ਤੇ
ਨਹੀਂ, ਜਦੋਂ PCOD ਦੀ ਤੁਹਾਨੂੰ ਦਿੱਕਤ ਆਈ, ਕਿਸੇ ਹੋਰ ਡਾਕਟਰ ਨੂੰ ਨਹੀਂ ਦਿਖਾਇਆ ਤੁਸੀਂ?
ਸਰ, ਮੈਂ ਦਿਖਾਇਆ ਪਹਿਲਾਂ ਤੋਂ ਬਹੁਤ, ਤਿੰਨ ਚਾਰ ਡਾਕਟਰ ਨੂੰ ਦਿਖਾਇਆ, ਬਟ ਉਹਨਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਇੱਦਾਂ ਵਹਿਮ ਪਾ ਦਿੱਤਾ ਵੀ ਤੇਰੇ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੈ, ਗੰਢਾਂ ਹੈ ਤੇਰੇ।
ਕਿਹਨਾਂ ਨੂੰ ਦਿਖਾਇਆ ਜੀ? ਕੀ ਕਹਿੰਦੇ ਸੀ?
ਤੇ ਮੈਂ ਸਕੈਨ ਵੀ ਕਰਵਾਈਆਂ ਕੁਛ ਤੇ ਬਹੁਤ ਹੀ ਜ਼ਿਆਦਾ ਮੈਂ ਜਦੋਂ ਨਾਗੀ ਸਰ ਨੂੰ ਮੈਂ ਆਪਣੀ ਰਿਪੋਰਟ ਦਿਖਾਈ, ਨਾਗੀ ਸਰ ਕਹਿੰਦੇ ਮੈਨੂੰ, ਕਹਿੰਦੇ ਤੂੰ ਚਿੰਤਾ ਨਾ ਲੈ, ਕਹਿੰਦੇ ਇੱਦਾਂ ਕੋਈ ਕੁਛ ਨਹੀਂ ਹੁੰਦਾ ਤੈਨੂੰ, ਕਹਿੰਦੇ ਜਿੰਨੀ ਦੇਰ ਤੱਕ ਮੈਂ ਬੈਠਾ ਉਨੀ ਦੇਰ ਤੱਕ ਤੈਨੂੰ ਕੁਛ ਨਹੀਂ ਹੁੰਦਾ।
ਠੀਕ, ਕਿਆ ਬਾਤ ਹੈ, ਕਿਆ ਬਾਤ।
ਮੈਂ ਚਿੰਤਾ ਦੇ ਵਿੱਚ ਸਰ, ਜਿਵੇਂ ਮੈਂ ਨਾਗੀ ਸਰ ਨੂੰ ਦੱਸਿਆ ਨਾ, ਮੈਨੂੰ ਉਹ ਕਹਿੰਦੇ ਤੂੰ ਆਹ ਦਵਾਈ ਯੂਜ਼ ਕਰ, ਕਹਿੰਦੇ ਤੈਨੂੰ ਫਰਕ ਪਏਗਾ।
ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ? ਮਤਲਬ ਜਦੋਂ ਤੁਸੀਂ ਉਹ ਬੂੰਦਾਂ ਇਸਤੇਮਾਲ ਕੀਤੀਆਂ, ਕਿੰਨੇ ਕੁ ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਆਫਟਰ 15 ਡੇਜ਼ ਤੋਂ ਹੀ ਮੈਨੂੰ ਫਰਕ ਲੱਗਣ ਲੱਗ ਗਿਆ ਸਰ।
ਕੀ ਫਰਕ ਲੱਗਿਆ?
ਸਰ, ਮੈਂ ਐਕਟਿਵ ਫੀਲ ਕੀਤਾ ਆਪਣੇ ਆਪ ਨੂੰ, ਬੜੀ ਹੁਸ਼ਿਆਰੀ ਦੇ ਨਾਲ ਮੈਂ ਕੰਮ ਕਰਾਂ। ਮੇਰੇ ਵਿੱਚ ਇੱਦਾਂ ਹੋਇਆ ਵੀ ਜਿਵੇਂ ਮੈਂ ਬਹੁਤ ਹੀ ਜ਼ਿਆਦਾ, ਮੈਨੂੰ ਮੈਡੀਸਨ ਵਨ ਡੇ ਬਾਏ ਡੇ ਅਸਰ ਦਿਖਣ ਲੱਗਾ ਉਹਦਾ ਮੈਨੂੰ।
ਓਕੇ, ਜੀ ਜੀ।
ਹਾਂਜੀ
ਅੱਛਾ, ਜਿਹੜੀਆਂ ਭੈਣਾਂ PCOD ਤੋਂ ਪਰੇਸ਼ਾਨ ਹੈਗੀਆਂ ਨੇ, ਜਦੋਂ ਕਦੇ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤੇ ਡਾਕਟਰ ਬੜਾ ਡਰਾ ਦਿੰਦੇ ਨੇ, ਉਹਨਾਂ ਨੂੰ ਕੀ ਕਹੋਗੇ? ਸਾਰੀ ਦੁਨੀਆ ਤੁਹਾਨੂੰ ਇਸ ਵੇਲੇ ਦੇਖ ਰਹੀ ਹੈ। ਪ੍ਰਭਲੀਨ ਜੀ।
ਸਰ, ਮੈਨੂੰ ਇਹ ਕਹਿੰਦੇ ਤੇ ਬਸ ਕੁਛ ਨਹੀਂ ਹੋ ਸਕਦਾ, ਤੈਨੂੰ ਬੱਚਾ ਹੋ ਹੀ ਨਹੀਂ ਸਕਦਾ, ਕਹਿੰਦੇ ਇੱਦਾਂ ਕਹਿੰਦੇ।
ਅੱਛਾ,
ਤੇ ਬਹੁਤ ਹੀ ਜ਼ਿਆਦਾ ਮੈਂ ਚਿੰਤਾ ਦੇ ਵਿੱਚ ਤੇ ਬਟ ਜਿਵੇਂ ਮੈਂ ਬਾਬਾ ਜੀ ਦੀ ਕਿਰਪਾ ਦੇ ਨਾਲ ਜਿਵੇਂ ਮੈਂ ਮੈਡੀਸਨ ਸ਼ੁਰੂ ਕੀਤੀ, ਬਾਬਾ ਜੀ ਦਾ ਨਾਮ ਲੈ ਕੇ, ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ, ਕਹਿੰਦੇ ਪਰ ਅੱਜ ਤੋਂ ਮੈਂ ਬਹੁਤ ਹੀ ਵਧੀਆ ਰਿਲੈਕਸ ਫੀਲ ਕਰਦੀ ਹਾਂ। ਬਈ ਮੇਰੀ ਅੱਗੇ ਪੇਨ ਬਹੁਤ ਹੁੰਦੀ ਸੀ ਸਰ, ਫੁੱਲ ਬੋਡੀ ਦੇ ਵਿੱਚ ਪੇਨ ਹੁੰਦੀ ਸੀ।
ਠੀਕ ਹੈ।
ਜਿਵੇਂ ਜਿਵੇਂ ਉਹ ਮੈਨੂੰ ਕਹਿੰਦੇ ਤੇਰੇ ਗੰਢਾਂ, ਗੰਢਾਂ ਦੇ ਕਾਰਨ ਤੈਨੂੰ ਇੱਦਾਂ ਕਰਕੇ ਬਹੁਤ ਡਰਾ ਦਿੱਤਾ ਸਰ।
ਬਹੁਤ ਸਾਰੀ ਚੀਜ਼ਾਂ ਡਰਾ ਦਿੰਦੇ ਨੇ ਉਹ।
ਤੇ
ਹੁਣ ਗੰਢਾਂ ਕਰਾਈਏ ਸਕੈਨ, ਹੁਣ ਤਾਂ ਨਹੀਂ ਹੈ?
ਮੈਂ ਸਕੈਨ ਕਰਾਇਆ, ਆਫਟਰ that ਮੈਂ ਸਕੈਨ ਕਰਵਾਇਆ, ਬਾਅਦ ਦੇ ਵਿੱਚ ਬਿਲਕੁਲ ਵੀ ਕੁਛ ਨਹੀਂ ਆਇਆ ਸਕੈਨ ਦੇ ਵਿੱਚ, ਸਕੈਨ ਦੇ ਵਿੱਚ ਕੁਛ ਨਹੀਂ ਆਇਆ।
ਅੱਛਾ,
ਤੇ ਬਾਅਦ ਵਿੱਚ ਮੈਨੂੰ ਸਰ ਨੇ ਮੈਡੀਸਨ ਦਿੱਤੀ, ਕਹਿੰਦੇ ਹੁਣ ਤੁਸੀਂ ਬਿਲਕੁਲ ਠੀਕ ਹੋ।
ਜੀ ਜੀ,
ਨਾਗੀ ਸਰ ਦੀ ਮੈਡੀਸਨ ਤੋਂ ਬਾਅਦ ਮੈਂ ਬਿਲਕੁਲ ਠੀਕ ਹਾਂ ਹੁਣ।
ਕਿਆ ਬਾਤ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰਭਲੀਨ ਜੀ ਸਾਰੀ ਗੱਲਬਾਤ ਲਈ। ਸੋ ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਵੀ ਨੇ। ਹੁਣ ਅਸੀਂ ਨੁਸਖਾ ਫਾਰਮੂਲਾ ਸਮਝਾਂਗੇ ਕਿ ਇਹ ਜਿਹੜੀ ਲੱਕੜ ਹੈ ਕਿਸ ਚੀਜ਼ ਦੀ ਹੈ ਔਰ ਇਹ ਪਾਊਡਰ ਜਿਹੜਾ ਰੱਖਿਆ ਹੋਇਆ ਹੈ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ। ਜੀ, ਇਹ ਕਿਸ ਚੀਜ਼ ਦੀ, ਪਹਿਲਾਂ ਸਾਨੂੰ ਦੱਸਿਓ ਵੀ ਇਹ ਕੀ ਚੀਜ਼ ਹੈ।
ਬਿਲਕੁਲ ਜੀ ਬਿਲਕੁਲ, ਇਹ ਆਮ ਹੀ ਲੋਕਾਂ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲ ਜਾਏਗੀ ਔਰ ਆਮ ਹੀ ਤੁਹਾਨੂੰ ਇਹ ਪੰਸਾਰੀ ਦੀ ਦੁਕਾਨ 'ਚੋਂ ਮਿਲ ਜਾਏਗੀ। ਇਹ ਆ ਜੀ ਮਲੱਠੀ, ਔਰ ਜਿਹੜਾ ਇਹ ਪਾਊਡਰ ਵਾ ਇਹ ਉਹਦਾ ਸੁਮੇਲ ਵਾ, ਇਹ ਮਲੱਠੀ ਦਾ ਪਾਊਡਰ ਵਾ।
ਅੱਛਾ, ਮਲੱਠੀ ਹੈ। ਅੱਛਾ ਅੱਛਾ,
ਇਹ ਆਪਾਂ ਇੱਕੋ ਚੀਜ਼ ਹੀ ਲੈ ਕੇ ਆਏ ਆ, ਇਹ ਫੋਮ 'ਚ ਆ ਗਈ ਹੈ, ਪਾਊਡਰ ਫੋਮ 'ਚ ਹੈ, ਦੂਜੀ ਫੋਮ 'ਚ ਹੈ, ਠੀਕ ਹੈ ਜੀ।
ਠੀਕ ਹੈ। ਕਿਵੇਂ ਇਸਤੇਮਾਲ ਕਿਵੇਂ ਕਰਾਂਗੇ ਜੀ ਇਹਦਾ?
ਬਿਲਕੁਲ ਜੀ ਬਿਲਕੁਲ, ਇਹਨੂੰ ਇਸਤੇਮਾਲ ਕਰਨ ਦੇ ਦੋ ਤਰੀਕੇ ਆ, ਜਿੰਨੀਆਂ ਵੀ ਭੈਣਾਂ ਮੇਰੀਆਂ ਇਹ ਵੀਡੀਓ ਦੇਖ ਰਹੀਆਂ ਨੇ।
ਜੀ
ਅਗਰ ਤੁਸੀਂ ਕੱਲੀ ਮਲੱਠੀ ਲੈਣੀ ਆ ਤਾਂ ਤੁਸੀਂ ਪਹਿਲਾਂ ਕੀ ਕਰਨਾ ਵਾ, 2 ਗਲਾਸ ਪਾਣੀ ਦੇ ਵਿੱਚ ਆ 2 ਹਰਬਸ, ਯਾਨੀ ਕਿ ਦੋ ਲੱਕੜਾਂ, ਠੀਕ ਆ, ਦੋ ਡੰਡੀਆਂ ਤੁਸੀਂ ਪਾਣੀ ਦੇ ਵਿੱਚ ਉਬਾਲ ਲੈਣੀਆਂ ਚੰਗੀ ਤਰ੍ਹਾਂ।
ਜੀ ਜੀ ਆ ਡੰਡੀਆਂ, ਠੀਕ ਹੈ,
ਜਦੋਂ 2 ਗਲਾਸ ਪਾਣੀ ਦਾ ਇੱਕ ਗਲਾਸ ਰਹਿ ਜਾਵੇ, ਉਦੋਂ ਉਸ ਪਾਣੀ ਨੂੰ ਪੀ ਲੈਣਾ।
ਠੀਕ ਹੈ।
ਬਸ ਇਹ ਸਿੰਪਲ ਤਰੀਕਾ ਵਾ। ਔਰ ਉਸ ਤੋਂ ਬਾਅਦ ਦੂਜਾ ਤਰੀਕਾ ਵੀ ਤੁਸੀਂ ਕੀ ਕਰਨਾ ਵਾ, ਇੱਕ ਗਲਾਸ ਗਰਮ ਪਾਣੀ ਕਰਨਾ ਵਾ, ਉਹਦੇ ਵਿੱਚ ਅੱਧਾ ਚਮਚ ਮਲੱਠੀ ਪਾਊਡਰ ਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ, ਬਿਲਕੁਲ ਜੀ ਬਿਲਕੁਲ, ਗਰਮ ਪਾਣੀ 'ਚ ਉਹਨੂੰ ਚੰਗੀ ਤਰ੍ਹਾਂ ਘੋਲ ਕੇ
ਗਰਮ ਪਾਣੀ 'ਚ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਉਹਨੂੰ ਪੀ ਲੈਣਾ। ਸਿੰਪਲ ਸਾਦਾ ਤਰੀਕਾ ਵਾ ਜੀ, ਕੋਈ ਔਖਾ ਨਹੀਂਗਾ। ਔਰ ਇਸ ਗਲਾਸ ਨੇ ਤੁਹਾਡੀ PCOD ਦੀ ਕਹਾਣੀ ਨੂੰ ਖਤਮ ਕਰ ਦੇਣਾ।
ਓਕੇ।
ਬਿਲਕੁਲ ਜੀ,
ਹੋਰ ਕੀ ਕੰਮ ਕਰੇਗਾ ਇੱਕ ਗਲਾਸ? ਹਮੇਸ਼ਾ ਦੀ ਤਰ੍ਹਾਂ ਜੇਕਰ ਮੈਂ ਤੁਹਾਨੂੰ ਪੁੱਛਾਂ, PCOD ਦੀ ਤੁਸੀਂ ਕਹਿ ਰਹੇ ਹੋ ਵੀ ਜੜੋਂ ਖਤਮ ਕਰ ਦੇਗਾ ਜਿਹੜਾ ਸਮੱਸਿਆ, ਉਮਰ ਭਰ ਵਾਸਤੇ ਕਦੇ ਆਉਣੀ ਨਹੀਂ, ਜਿਹੜਾ ਇਸਤੇਮਾਲ ਕਰਦਾ ਰਹੇਗਾ, ਹੋਰ ਕੀ ਕਰੇਗਾ ਇੱਕ ਗਲਾਸ?
ਬਿਲਕੁਲ ਜੀ। ਇੱਕ ਗਲਾਸ ਤੁਹਾਡੀ PCOD ਨੂੰ ਕੰਟਰੋਲ ਕਰੇਗਾ। ਇੱਕ ਗਲਾਸ PCOD ਦੇ ਕਾਰਨ ਸਟ੍ਰੈਸ ਆ ਰਿਹਾ, ਉਹਨੂੰ ਕੰਟਰੋਲ ਕਰੇਗਾ। ਇੱਕ ਗਲਾਸ ਡਾਈਜੈਸ਼ਨ ਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਹਾਰਮੋਨਸ ਅਨਬੈਲੈਂਸ ਨੇ, ਬੈਲੈਂਸ ਕਰੇਗਾ। ਇੱਕ ਗਲਾਸ ਅਗਰ ਨੀਂਦ ਦੀ ਸਮੱਸਿਆ ਵਾ, ਉਹਨੂੰ ਸਹੀ ਕਰੇਗਾ। ਔਰ ਲਾਸਟ ਤੇ ਇੱਕ ਗਲਾਸ ਜਿੰਨੀਆਂ ਵੀ ਡਿਸੀਜ਼ ਹਾਰਮੋਨਸ ਰਿਲੇਟਡ ਔਰ PCOD ਦੇ ਰਿਲੇਟਡ ਆ ਰਹੀਆਂ ਨੇ, ਉਹਨਾਂ ਨੂੰ ਸਹੀ ਕਰਨ ਦੀ ਸ਼ਕਤੀ ਰੱਖਦਾ ਵਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਨਾਗੀ ਸਾਹਿਬ, ਤੁਸੀਂ ਤਾਂ ਵੈਸੇ ਹੀ ਇਹਨੂੰ ਚੱਬ ਗਏ ਜੀ।
ਬਿਲਕੁਲ ਜੀ ਬਿਲਕੁਲ। ਇਹ ਮਲੱਠੀ ਜਿਹਨੂੰ ਗਲੇ 'ਚ ਖਰਾਸ਼ ਹੋ ਰਹੀ ਹੈ ਉਹਦੇ ਵਾਸਤੇ ਬਹੁਤ ਵਧੀਆ, ਖਿਚਖਿਚ ਹੋ ਰਹੀ ਹੈ, ਜਿੰਨੇ ਸਿੰਗਰ ਆ, ਜਿੰਨੇ ਰਾਗੀ ਆ, ਸਾਰੇ ਮਲੱਠੀ ਯੂਜ਼ ਕਰਦੇ ਫਰੂਕੀ ਸਾਹਿਬ।
ਠੀਕ ਹੈ, ਠੀਕ ਹੈ,
ਇਹ ਤੁਹਾਡੇ ਗਲੇ ਨੂੰ, ਕੰਠ ਨੂੰ ਠੀਕ ਕਰਦੀ ਹੈ, ਤੁਹਾਡੇ ਲੰਗਜ ਨੂੰ ਠੰਡਕ ਦਿੰਦੀ ਹੈ, ਬਹੁਤ ਅੱਛਾ ਰਿਜ਼ਲਟ ਆ। ਇਹ ਵੈਸੇ ਵੀ ਤੁਹਾਡੀ ਜੇਬ 'ਚ ਹੋਣੀ ਚਾਹੀਦੀ ਹੈ ਮਲੱਠੀ।
ਕੀ ਬਾਤ ਹੈ ਜੀ। ਜੀ ਅੱਛਾ ਨਾਗੀ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ ਜਿਹੜੀਆਂ ਭੈਣਾਂ ਇਸ ਵੇਲੇ PCOD ਦੀ ਦਿੱਕਤ ਤੋਂ ਪਰੇਸ਼ਾਨ ਨੇ?
ਮਿਲਣ ਦਾ ਬੜਾ ਸੌਖਾ ਤਰੀਕਾ ਜੀ, ਆਪਾਂ jalandhar ਦੇ ਵਿੱਚ ਗੜਾ ਰੋਡ, ਤਾਜ ਮਾਰਕੀਟ, ਆਪਾਂ ਨੀਅਰ ਬੱਸ ਸਟੈਂਡ, ਉੱਥੇ ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ। ਔਰ ਇੱਕ ਚੀਜ਼ ਹੋਰ, ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰਕੇ ਆਓ, ਬਿਨਾਂ ਅਪਾਇੰਟਮੈਂਟ ਤੋਂ ਅਸੀਂ ਨਹੀਂ ਮਿਲਦੇ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ 11 ਤੋਂ ਲੈ ਕੇ 5 ਵਜੇ ਤੱਕ ਤੁਸੀਂ ਸਾਨੂੰ ਮਿਲ ਸਕਦੇ ਹੋ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਨਾਗੀ ਸਾਹਿਬ ਸਾਰੀ ਗੱਲਬਾਤ ਲਈ। ਕਰਨ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ haqeeqat TV Punjabi ਦਾ। ਔਰ ਲਾਸਟ ਤੇ ਮੈਂ ਇੱਕ ਗੱਲ ਕਹੂੰਗਾ ਵੀ ਸਾਡੇ ਆਫਿਸ 'ਚ ਸਿਰਫ 15 ਅਪਾਇੰਟਮੈਂਟ ਹੁੰਦੀਆਂ ਨੇ, 16ਵੇਂ ਅਪਾਇੰਟਮੈਂਟ ਨੂੰ ਅਸੀਂ ਅਗਲੇ ਦਿਨ ਦਾ ਰੈਫਰ ਕਰਦੇ ਹਾਂ। ਸੋ 15 ਅਪਾਇੰਟਮੈਂਟ ਹੀ ਰਜਿਸਟਰ ਹੁੰਦੀਆਂ ਨੇ ਇੱਕ ਦਿਨ ਲਈ। ਔਰ ਜਿੰਨੇ ਵੀ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਮੁਲੱਠੀ ਦਾ ਇਸਤੇਮਾਲ ਕਰਕੇ ਜਿਹੜਾ ਆਪਣੀ PCOD ਸਾਡੀ ਭੈਣਾਂ ਦੀ ਦਿੱਕਤ ਪਰੇਸ਼ਾਨੀ ਹੈ ਉਹਨੂੰ ਅਸੀਂ ਦੂਰ ਕਰ ਸਕਦੇ ਹਾਂ। ਔਰ ਤੁਹਾਨੂੰ ਰਿਜ਼ਲਟ ਵੀ ਦੱਸਿਆ ਹੈਗਾ ਕਿਸ ਤਰੀਕੇ ਨਾਲ ਨੁਸਖਿਆਂ ਦਾ, ਫਾਰਮੂਲਿਆਂ ਦਾ ਨਾਗੀ ਕਰਨ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦਾ ਜਿਹੜਾ ਉਹ ਆਮ ਸਾਡੀਆਂ ਭੈਣਾਂ ਨੂੰ ਮਿਲ ਰਿਹਾ ਹੈ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਸਾਡੀਆਂ ਭੈਣਾਂ ਨੂੰ PCOD ਦੀ ਦਿੱਕਤ ਹੈ, ਬੜੀਆਂ ਪਰੇਸ਼ਾਨ ਨੇ, ਪੈਸਾ ਬੜਾ ਖਰਾਬ ਕਰ ਚੁੱਕੀਆਂ ਨੇ, ਡਾਕਟਰ ਨੇ ਡਰਾ ਬੜੀਆਂ ਦਿੱਤੀਆਂ ਨੇ, ਸਟ੍ਰੈਸ 'ਚ ਚਲੀਆਂ ਗਈਆਂ ਨੇ, ਬੱਚੇ ਤੋਂ ਬੱਚਾ ਨਾ ਹੋਣ ਕਰਕੇ ਜਿਹੜੀਆਂ ਉਹ ਪਰੇਸ਼ਾਨ ਨੇ, ਇਸ ਵੇਲੇ ਜਿਹੜੀਆਂ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਦੇ ਵਿੱਚੋਂ 2-2 4-4 ਹੋ ਕੇ ਨਿਕਲ ਰਹੀਆਂ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਡਾਕਟਰ ਕਰਨ ਕਟਾਰੀਆ, ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ ਆਪਣਾ ਲੈ ਸਕਦੇ ਹੋ। ਧੰਨਵਾਦ।